ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ Punjabi kisan dairy farm channel ਦੇ ਉੱਤੇ। ਆਜੋ ਜੀ, ਆਪਾਂ ਗੱਲ ਕਰਦੇ ਹਾਂ, ਜੇ ਤੁਹਾਡੀਆਂ ਗਾਈਆਂ ਦੇ ਦੁੱਧ ਦੇ ਵਿੱਚ ਐਸ ਐਨ ਐਫ ਜਾਂ ਫੈਟ ਘਟਦੀ ਵੱਧਦੀ ਰਹਿੰਦੀ ਹੈ, ਜਾਂ ਗਾਈਆਂ ਸਹੀ ਟਾਈਮ 'ਤੇ ਹੀਟ 'ਚ ਨਹੀਂ ਆਉਂਦੀਆਂ, ਤਾਂ ਜਾਂ ਰਿਪੀਟਰ ਹੋਣ ਦੇ ਚਾਂਸ ਵੱਧਦੇ ਆ, ਤਾਂ ਫਿਰ ਵਰਤੋ ਇਹ ਫੀਡ ਜੀ। ਇਹ ਤਰੀਕੇ ਦੀ ਬਣਾਈ ਫੀਡ ਤੁਹਾਨੂੰ ਸਾਰੇ ਪਾਸੇ ਤੋਂ ਸੈੱਟ ਰੱਖੂਗੀ ਪਸ਼ੂ ਨੂੰ, ਪਸ਼ੂ ਸਹੀ ਟਾਈਮ 'ਤੇ ਹੀਟ 'ਚ ਵੀ ਆਊਗਾ ਅਤੇ ਜਿਹੜੇ ਤੁਹਾਡੇ ਦੁੱਧ ਦੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਰਹੂਗੀ, ਅਤੇ ਜਿਹੜੀ ਤੁਹਾਡੀ ਐਸ ਐਨ ਐਫ ਆ ਅਤੇ ਫੈਟ ਆ ਉਹ ਵੀ ਸਹੀ ਰਹੂਗੀ ਜੀ, ਅਤੇ ਗਾਈਆਂ ਰਿਪੀਟਰ ਵੀ ਨਹੀਂ ਹੋਣਗੀਆਂ ਅਤੇ ਤੰਦਰੁਸਤ ਅਤੇ ਤਾਕਤਵਰ ਰਹਿਣਗੀਆਂ ਜੀ। ਆਜੋ ਆਪਾਂ ਗੱਲ ਕਰਦੇ ਹਾਂ, ਮੰਨ ਲਓ ਤੁਹਾਡੀਆਂ ਗਾਈਆਂ ਪੱਚੀ ਕੁ ਲੀਟਰ ਦੇ ਨਾਲ ਦੁੱਧ ਦਿੰਦੀਆਂ ਨੇ, ਅਤੇ ਉਹਨਾਂ ਵਾਸਤੇ ਆਪਾਂ ਜਿਹੜਾ ਮੁੱਖ ਐਨਰਜੀ ਸਰੋਤ ਅਤੇ ਪ੍ਰੋਟੀਨ ਇਨਗਰੀਡੀਐਂਟਸ ਜਿਹੜੇ ਆਪਾਂ ਲੈਣੇ ਆ, ਉਹਦੇ ਵਾਸਤੇ ਆਪਾਂ ਕਰਾਂਗੇ ਜੀ ਗੱਲ। ਸਭ ਤੋਂ ਪਹਿਲਾਂ ਜੀ ਆਪਾਂ ਕੀ ਕਰਨਾ ਜੀ, ਮੱਕੀ ਦਰਦਰਾ ਲੈ ਲੈਣੀ ਹੈ ਜੀ ਬੱਤੀ ਕੁ ਕਿੱਲੋ, ਅਤੇ ਜਿਹੜਾ ਕਣਕ ਦਾ ਚੋਕਰ ਆ ਇਹ ਲੈ ਲਓ ਜੀ ਵੀਹ ਕਿੱਲੋ, ਅਤੇ ਸਰ੍ਹੋਂ ਦੀ ਖਲ ਲੈ ਲਓ ਜੀ ਅਠਾਰਾਂ ਕਿੱਲੋ, ਅਤੇ ਸੋਇਆ ਦੀ ਖਲ ਲੈ ਲਓ ਬਾਰਾਂ ਕਿੱਲੋ, ਅਤੇ ਕਪਾਹ ਦੀ ਖਲ ਲੈ ਲਓ ਜੀ ਅੱਠ ਕਿੱਲੋ, ਅਤੇ ਚਨੇ ਦੀ ਚੂਰੀ ਜਾਂ ਦਾਲ ਦੀ ਚੂਰੀ ਲੈ ਲਓ ਜੀ ਪੰਜ ਕਿੱਲੋ, ਅਤੇ ਮਿਕਸ ਮਿਸ਼ਰਨ ਜਿਹੜਾ ਮਿਨਰਲ ਮਿਕਸ ਆ ਉਹ ਅਠਾਰਾਂ ਤੋਂ ਵੀਹ ਪਰਸੈਂਟ ਅਤੇ ਪ੍ਰੋਟੀਨ ਦੇ ਇਹ ਪ੍ਰੋਟੀਨ ਦੇ ਨੇੜੇ ਜੇ ਆ ਜਾਂਦਾ ਗਾ ਜੀ, ਅਠਾਰਾਂ ਤੋਂ ਵੀਹ ਪਰਸੈਂਟ ਜਿਹੜਾ ਇਹ ਲੈ ਲਓ ਜੀ। ਅਤੇ ਇਹ ਪੱਚੀ ਲੀਟਰ ਗਾਈ ਜਿਹੜੀ ਦੁੱਧ ਦਿੰਦੀ ਆ ਉਹਦੇ ਵਾਸਤੇ ਬਹੁਤ ਵਧੀਆ ਜਿਹੜੀ ਫੀਡ ਬਣੂਗੀ। ਮਿਨਰਲ ਮਿਕਸ ਜਿਹੜੇ ਆਪਾਂ ਇਹਦੇ ਵਿੱਚ ਲੈਣੇ ਦੋ ਕਿੱਲੋ ਲੈਣੇ ਆ, ਅਤੇ ਸਾਦਾ ਨਮਕ ਲੈਣਾ ਆਪਾਂ ਇਹਦੇ ਵਿੱਚ ਇੱਕ ਕਿੱਲੋ, ਅਤੇ ਸ਼ੱਕਰ ਜਾਂ ਗੁੜ ਪਾਊਡਰ ਲੈ ਲਓ ਡੇਢ ਕਿੱਲੋ ਜੀ, ਸੀਰਾ ਕਹਿ ਦਿੰਦੇ ਆਪਾਂ ਨਾਲ, ਅਤੇ ਤੁਸੀਂ ਸੀਰਾ ਵੀ ਇਹਦੇ ਵਿੱਚ ਵਰਤ ਸਕਦੇ ਆ ਜੀ। ਦੋ ਤੋਂ ਤਿੰਨ ਕਿੱਲੋ ਸੀਰਾ ਲੈ ਲਓ ਅਤੇ ਚੋਕਰ ਇੱਕ ਕਿੱਲੋ ਹੋਰ ਵਧਾ ਦਿਓ ਜੀ, ਅਤੇ ਮਿੱਠਾ ਸੋਡਾ ਤੁਸੀਂ ਪੰਜ ਸੌ ਗ੍ਰਾਮ ਜਿਹੜਾ ਇਹਦੇ ਵਿੱਚ ਲੈ ਲਓ ਜੀ। ਇਹ ਕੁੱਲ ਤੁਹਾਡਾ ਸੌ ਕੁ ਕਿੱਲੋ ਦੇ ਗ੍ਰਾਮ, ਸੌ ਕਿੱਲੋ ਗ੍ਰਾਮ ਦੇ ਨੇੜੇ ਫੀਡ ਜਿਹੜੀ ਹੈ ਤੁਹਾਡੀ ਤਿਆਰ ਹੋ ਜੂਗੀ। ਇਹਦਾ ਜਿਹੜਾ ਦੇਣ ਦੀ ਵਿਧੀ ਆ ਉਹ ਤੁਸੀਂ ਦਸ ਤੋਂ ਬਾਰਾਂ ਕਿੱਲੋ ਦੇਣੀ ਹੈ ਜਿਹੜੀ ਪੱਚੀ ਕੁ ਲੀਟਰ ਦੁੱਧ ਦਿੰਦੀ ਹੈ ਆਪਣੀ ਗਾਂ, ਅਤੇ ਇਹਨੂੰ ਦੋ ਹਿੱਸਿਆਂ 'ਚ ਵੰਡ ਲੈਣਾ ਜੀ, ਸਵੇਰੇ ਅਤੇ ਸ਼ਾਮ ਆਪਾਂ ਦੇਣਾ ਇਹਨੂੰ। ਅਤੇ ਨਾਲ ਜਿਹੜਾ ਹਰਾ ਚਾਰਾ ਉਹ ਲਾਜ਼ਮੀ ਆ, ਹਰਾ ਚਾਰਾ ਆਪਾਂ ਜ਼ਰੂਰ ਦੇਣਾ। ਹਰੇ ਚਾਰੇ ਦੇ ਵਿੱਚ ਆਪਾਂ ਵੀਹ ਤੋਂ ਪੱਚੀ ਕਿੱਲੋ ਹਰਾ ਚਾਰਾ ਦੇਣਾ ਅਤੇ ਸੁੱਕੀ ਤੂੜੀ ਜਿਹੜੀ ਆ ਉਹ ਤਿੰਨ ਤੋਂ ਚਾਰ ਕਿੱਲੋ ਦੇਣੀ ਆ, ਅਤੇ ਸਾਫ਼ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਵੀ ਪਾਣੀ ਜਿਹੜਾ ਸਾਫ਼ ਸੁਥਰਾ ਦੇਣਾ ਜੀ। ਮਿੱਠਾ ਸੋਡਾ ਜ਼ੀਰੋ ਪੰਜ ਪਰਸੈਂਟ ਤੋਂ ਵੱਧ ਨਾ ਦਿਓ, ਅਤੇ ਜਿਹੜੇ ਮਿਨਰਲ ਮਿਕਸ ਆ ਉਹਨਾਂ ਨੂੰ ਘੱਟ ਨਾ ਕਰੋ, ਉਹ ਪੰਜਾਹ ਤੋਂ ਸੱਠ ਪਰਸੈਂਟ ਹੋਣੇ ਚਾਹੀਦੇ ਆ। ਅਤੇ ਬਿਨਾਂ ਹਰੇ ਚਾਰੇ ਤੋਂ ਫੀਡ ਜਿਹੜੀ ਆ ਉਹ ਨਾ ਦਿਓ ਜੀ, ਇਕੱਲੀ ਫੀਡ ਹਰੇ ਚਾਰੇ ਦੇ ਨਾਲ ਦਿਓ। ਅਤੇ ਜਿਹੜਾ ਇਹਦਾ ਅਸਰ ਹੁੰਦਾ ਗਾ ਉਹ ਤੁਹਾਨੂੰ ਸੱਤ ਤੋਂ ਦਸ ਦਿਨਾਂ ਦੇ ਵਿੱਚ ਦਿਖਾਈ ਦੇਵੇਗਾ। ਤੁਹਾਡਾ ਦੁੱਧ ਵੀ ਸੇਮ ਇੱਕੋ ਜਗ੍ਹਾ 'ਤੇ ਰਹੇਗਾ, ਪੱਚੀ ਪੱਚੀ ਲੀਟਰ ਦਿੰਦੀ ਹੈ ਗਾਂ ਤਾਂ ਪੱਚੀ ਲੀਟਰ ਹੀ ਰਹੇਗਾ, ਥੋੜ੍ਹਾ ਘਣਾ ਵਧੇਗਾ, ਘੱਟਦਾ ਨਹੀਂ ਜੀ, ਪ੍ਰੋਡਕਸ਼ਨ ਸਹੀ ਰਹੇਗੀ। ਅਤੇ ਜਿਹੜਾ ਵਿੱਚ ਫੈਟ ਅਤੇ ਐਸ ਐਨ ਐਫ ਆ ਉਹ ਵੀ ਤੁਹਾਡਾ ਸੁਧਰਿਆ ਰਹੇਗਾ ਜੀ, ਉਹਦੀ ਕੁਆਲਿਟੀ ਵੀ ਸਹੀ ਰਹੇਗੀ ਅਤੇ ਦੁੱਧ ਸਟੇਬਲ ਹੀ ਰਹੇਗਾ ਤੁਹਾਡਾ, ਪੱਚੀ ਲੀਟਰ ਤੋਂ ਘੱਟਦਾ ਨਹੀਂ ਹੈਗਾ। ਅਤੇ ਇਹਦੇ ਨਾਲ ਜਿਹੜੀ ਗੈ ਗੈਸ ਅਤੇ ਐਸ ਟੀ ਡੀ ਆ ਜਿਹੜੀ ਉਹ ਡੰਗਰ ਨੂੰ ਨਹੀਂ ਬਣਦੀ ਗੀ ਜੀ। ਅਤੇ ਜਿਹੜਾ ਤੁਹਾਡਾ ਪਸ਼ੂ ਆ ਉਹ ਤੰਦਰੁਸਤ ਰਹਿੰਦਾ ਅਤੇ ਸਿਹਤ ਉਹਦੀ ਚੰਗੀ ਰਹਿੰਦੀ ਹੈ। ਜੇ ਸਿਹਤ ਚੰਗੀ ਆ, ਪਸ਼ੂ ਦਾ ਚਰ ਖਾਣਾ ਜਿਹੜਾ ਚਾਰਾ ਚੰਗਾ ਸਹੀ ਪਸ਼ੂ ਫੀਡ ਖਾਂਦਾ, ਦਾਣਾ ਹਰਾ ਚਾਰਾ ਸਹੀ ਖਾਂਦਾ ਗਾ, ਤਾਂ ਓਬਸਲੀ ਆਪਣੀ ਜਿਹੜੀ ਪਸ਼ੂ ਦੀ ਦੁੱਧ ਦੀ ਕੁਆਲਿਟੀ ਆ, ਦੁੱਧ ਦੀ ਪ੍ਰੋਡਕਸ਼ਨ ਆ, ਉਹ ਸਹੀ ਰਹੂਗੀ ਜੀ। ਇਹ ਸੀ ਜੀ ਅੱਜ ਦੀ ਆਪਣੀ ਜਾਣਕਾਰੀ। ਤੁਹਾਨੂੰ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ, ਤਾਂ ਕਿ ਜਿਹੜੀ ਵੀ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਨਾਲ ਹੀ ਘੰਟੀ ਵਾਲਾ ਬਟਨ ਦੱਬ ਲਓ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਨਾਲ, ਕਿਸੇ ਹੋਰ ਜਾਣਕਾਰੀ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਖੁਸ਼ ਰਹੋ, ਓਕੇ ਬਾਏ।